ਸੀ। ਉਹਨਾਂ ਦੀ ਮਾਤਾ ਸੀ ਜਿਹੜੀ ਉਹ ਬੇਹੋਸ਼ ਹੋ ਗਈ ਸੀ ਜਦੋਂ ਰਾਜਵੀਰ ਜਵੰਦੇ ਨੂੰ ਚੱਕ ਕੇ ਸ਼ਮਸ਼ਾਨ ਘਾਟ ਦੇ ਵਿੱਚ ਲਿਜਾਇਆ ਜਾ ਰਿਹਾ ਸੀਗਾ। ਜਦੋਂ ਰਾਜਵੀਰ ਜਵੰਦਾ ਦੀ ਦੇਹ ਇਸ ਘਰ ਦੇ ਵਿੱਚ ਪਈ ਸੀ ਤਾਂ ਉਹਨਾਂ ਦੀ ਪਤਨੀ ਕੋਲ ਖੜੀ ਸੀ। ਜਦੋਂ ਕੋਈ ਪੱਗ ਤੇ ਹੱਥ ਲਾਉਂਦਾ ਸੀ ਤਾਂ ਉਹ ਕਹਿ ਦਿੰਦੀ ਸੀ ਕਿ ਮੇਰੇ ਪਤੀ ਦੀ ਟੌਰ ਖਰਾਬ ਨਾ ਕਰੋ, ਉਹਦੀ ਬਹੁਤ ਜ਼ਿਆਦਾ ਟੌਰ ਹੈ, ਉਸਦੀ ਪੱਗ ਦੇ ਉੱਤੇ ਹੱਥ ਨਾ ਲਾਓ। ਤੇ ਜਦੋਂ ਲਿਜਾਇਆ ਜਾ ਰਿਹਾ ਸੀ ਰਾਜਵੀਰ ਜਵੰਦੇ ਨੂੰ ਤਾਂ ਉਦੋਂ ਆਪਣੀ ਚੁੰਨੀ ਦੇ ਨਾਲ ਜਿਹੜੀ ਛਾਂ ਕੀਤੀ ਵੀ ਮੇਰੇ ਪਤੀ ਨੂੰ ਕਿਤੇ ਧੁੱਪ ਨਾ ਲੱਗ ਜੇ। ਦੋਸਤੋ, ਬਹੁਤ ਜ਼ਿਆਦਾ ਪਿਆਰ ਖੱਟਿਆ ਰਾਜਵੀਰ ਜਵੰਦਾ ਨੇ। ਜਿੰਨੇ ਵੀ ਪਿੰਡ ਨੂੰ ਰਾਸਤੇ ਆਉਂਦੇ ਸੀ ਉਹ ਤਕਰੀਬਨ ਸਾਰੇ ਬਲੌਕ ਸੀ। ਵੱਡੇ ਤੋਂ ਵੱਡੇ ਲੀਡਰ ਦੀ ਗੱਲ ਕਰੀਏ, ਸੀਐਮ ਭਗਵੰਤ ਮਾਨ ਦੀ ਗੱਲ ਕਰੀਏ ਤਾਂ ਸਾਰੇ ਇੱਥੇ ਪਹੁੰਚੇ ਹੋਏ ਸੀ। ਪੰਜਾਬੀ ਸਿੰਗਰਾਂ ਦੀ ਗੱਲ ਕਰੀਏ ਜਾਂ ਹੋਰ ਸਮਾਜਿਕ ਸੇਵਕ ਬੰਦਿਆਂ ਦੀ ਗੱਲ ਕਰੀਏ, ਉਹਨਾਂ ਨੂੰ ਚਾਹੁਣ ਵਾਲੇ ਤਕਰੀਬਨ ਸਾਰੇ ਹੀ ਇੱਥੇ ਜਿਹੜੇ ਮੌਜੂਦ ਸੀਗੇ। ਉਹਨਾਂ ਦੇ ਪਿੰਡ ਦੇ ਵਿੱਚ, ਰਾਜਵੀਰ ਜਵੰਦਾ ਦੇ ਪਿੰਡ ਦੇ ਵਿੱਚ ਰੋਟੀ ਤੱਕ ਨਹੀਂ ਪੱਕੀ। ਪਿੰਡ ਦੇ ਲੋਕਾਂ ਨੇ ਭੁੱਬਾ ਮਾਰ ਮਾਰ ਜਿਹੜਾ ਰਾਜਵੀਰ ਜਵੰਦੇ ਨੂੰ ਵਿਦਾ ਕੀਤਾ। ਪਿੰਡ ਦੀਆਂ ਬੜੀਆਂ ਕੁੜੀਆਂ ਭੈਣਾਂ ਜਿਹੜੀਆਂ ਰਾਜਵੀਰ ਜਵੰਦੇ ਦੇ ਨਾਲ ਪਿਆਰ ਸੀਗਾ, ਉਹ ਸਾਰੀਆਂ ਹੀ ਕੱਲ ਬਹੁਤ ਜ਼ਿਆਦਾ ਰੋਈਆਂ। ਕੁਲਵਿੰਦਰ ਬਿੱਲਾ ਜਿਹੜਾ ਰਾਜਵੀਰ ਜਵੰਦਾ ਦੀ ਦੇਹ ਦੇ ਉੱਪਰ ਖੜਿਆ ਸੀ, ਇੱਕ ਮਿੰਟ ਵੀ ਕੁਲਵਿੰਦਰ ਬਿੱਲਾ ਦੇ ਅੱਥਰੂ ਜਿਹੜੇ ਬੰਦ ਨਹੀਂ ਹੋਏ। ਜਦੋਂ।